ਦੋਸਤੋ, ਕੀ ਹਾਲ ਚਾਲ ਆ? ਅੱਜ ਖੜੇ ਆ ਕੋਟਕਪੂਰਾ ਮੰਡੀ ਤੋਂ, ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ ਜੀ ਸਵਰਾਜ ਅੱਠ ਸੌ ਪਚਵੰਜਾ। ਜੇ ਗੱਲ ਕਰੀਏ ਟਰੈਕਟਰ ਦੇ ਮਾਡਲ ਦੀ, ਦੋ ਹਜ਼ਾਰ ਤੇਰਾਂ ਮਾਡਲ ਆ, ਡਿਮਾਂਡ ਹੈਗੀ ਆ ਸਾਢੇ ਚਾਰ ਲੱਖ। ਬਾਕੀ ਮਾਲਕ ਵੀਰ ਆਪਣੇ ਕੋਲ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਇਹ ਕਿਹੜੇ ਪਿੰਡ ਖੜਾ ਬਾਈ ਟਰੈਕਟਰ?
ਇਹ ਬਈ ਮੱਲਣ ਪਿੰਡ ਖੜਾ,
ਪਿੰਡ ਮੱਲਣ ਜੀ, ਜ਼ਿਲ੍ਹਾ
ਜ਼ਿਲ੍ਹਾ ਮੁਕਤਸਰ ਬਈ।
ਜ਼ਿਲ੍ਹਾ ਮੁਕਤਸਰ। ਠੀਕ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ ਟਰੈਕਟਰ?
ਇੰਜਣ ਗੇਅਰ ਜਮਾ ਓਕੇ ਆ ਬਈ।
ਠੀਕ ਆ ਜੀ। ਤੇ ਕਿੰਨਵੇਂ ਨਾਂ ਬਾਈ ਇਹ?
ਇਹ ਬਈ ਦੂਜੇ ਨਾਂ, ਦੂਜੇ ਨਾਂ ਆਪਣੇ ਨਾਂ ਤੇ ਚੜਿਆ ਵਾ।
ਦੂਜੇ ਨਾਂ ਟਰੈਕਟਰ ਆ। ਅੱਛਾ, ਦੂਜੇ ਨਾਂ ਤੁਹਾਡੇ ਨਾਂ ਤੇ ਹੋਇਆ ਟਰੈਕਟਰ।
ਹਾਂ ਹਾਂਜੀ,
ਪੀ ਬੀ ਜ਼ੀਰੋ ਚਾਰ ਫਰੀਦਕੋਟ ਦਾ ਟਰੈਕਟਰ ਦਾ ਨੰਬਰ ਆ ਜੀ। ਸੋਹਣਾ ਟਰੈਕਟਰ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਬਾਈ?
ਫੁੱਲ ਗਾਰੰਟੀ ਵੀ ਜਮਾ ਫੁੱਲ।
ਭਲਾ ਕੋਈ ਵਾਹ ਕੇ ਟਰੈਕਟਰ ਲਿਆ ਸਕਦਾ?
ਹਾਂ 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 ਬਈ ਜਮਾ,
ਜੇ ਕਿਸੇ ਨੂੰ ਮਕੈਨਿਕ ਨੂੰ ਵੀ ਚੈੱਕ ਕਰਾਉਂਦਾ, ਕੋਈ ਪ੍ਰੋਬਲਮ ਤਾਂ ਨਹੀਂ?
ਹਾਂ ਕੋਈ ਨੋ ਪ੍ਰੋਬਲਮ ਬਈ।
ਠੀਕ ਹੈ ਜੀ। ਜੇ ਟਾਇਰਾਂ ਦੀ ਗੱਲ ਕਰੀਏ ਤਾਂ ਐਮ ਆਰ ਐਫ ਕੰਪਨੀ ਦੇ ਅੱਧੇ ਟਾਇਰ ਆ ਚਾਰੇ, ਤੁਸੀਂ ਦੇਖ ਸਕਦੇ ਹੋ।
ਨਾਲ ਦੇ ਟਾਇਰ ਆ ਬਈ।
ਅੱਛਾ, ਨਾਲ ਦੇ ਹੀ ਆ, ਤੁਸੀਂ ਜਮਾਂ ਨਹੀਂ ਪਵਾਏ?
ਹਾਂ ਜਮਾ ਟਰੈਕਟਰ ਦੇ ਨਾਲ ਦੇ ਟਾਇਰ ਆ ਏਜੰਸੀ। ਨਾ ਨਾ ਜਮਾ ਨਹੀਂ ਬਈ,
ਠੀਕ ਆ, ਨਾਲ ਦੇ ਟਰੈਕਟਰ ਦੇ ਟਾਇਰ ਆ, ਸੋਹਣਾ ਟਰੈਕਟਰ ਆ, ਦੇਖ ਸਕਦੇ ਹੋ ਤੁਸੀਂ। ਬਾਕੀ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਬਈ, ਮਾਨਤਾਨ ਹੋ ਜਾਊਗਾ?
ਜਮਾ ਬਈ ਜਮਾ।
ਠੀਕ ਆ, ਮਾਨਤਾਨ।
ਮਾਂ ਤਾਂ ਫੁੱਲ ਕਰਾਂਗੇ ਜਿਹੜਾ ਤੁਹਾਡੀ ਵੀਡੀਓ ਵੇਖ ਕੇ ਆਊਗਾ।
ਠੀਕ ਆ ਬਾਈ, ਠੀਕ ਹੈ ਜੀ, ਮਿਹਰਬਾਨੀ।
ਠੀਕ।
ਸੋ ਮਾਲਕ ਵੀਰ ਦਾ ਕੰਟੈਕਟ ਨੰਬਰ ਬਾਈ ਬੋਲ ਦਿਓ ਇੱਕ ਵਾਰੀ।
ਅਠਾਨਵੇਂ ਸੱਤ ਸੌ ਉਨਾਨਵੇਂ ਉੱਨੀ ਨੌ ਸੌ ਸੱਤ।
ਅਠਾਨਵੇਂ ਸੱਤ ਸੌ ਉਨਾਨਵੇਂ ਉੱਨੀ ਨੌ ਸੌ ਸੱਤ। ਬਾਕੀ ਮਾਲਕ ਵੀਰ ਦਾ ਕੰਟੈਕਟ ਨੰਬਰ ਸਕਰੀਨ ਤੇ ਵੀ ਚੱਲ ਰਿਹਾ, ਤੁਸੀਂ ਉੱਥੋਂ ਗੱਲ ਕਰਕੇ ਇਸ ਟਰੈਕਟਰ ਨੂੰ ਖਰੀਦ ਸਕਦੇ ਹੋ। ਸੋ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਜਾਊਗਾ, ਮਾਨਤਾਨ ਬਾਈ ਕਹਿੰਦੇ ਫੁੱਲ ਕਰਾਂਗੇ। ਟਰੈਕਟਰ 'ਚ ਭੋਰਾ ਵੀ ਨੁਕਸ ਨਹੀਂ, ਪੂਰਾ ਸੋਹਣਾ ਤੇ ਵਧੀਆ ਟਰੈਕਟਰ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ ਮਾਲਕ ਵੀਰ ਵੱਲੋਂ। ਸੋ ਜੇ ਤੁਸੀਂ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਆਪਣਾ YouTube channel Pinda Wale Jatt ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਜੇ ਤੁਸੀਂ ਵੀਡੀਓ Facebook ਤੇ ਵੇਖ ਰਹੇ ਹੋ ਤਾਂ ਆਪਣਾ Facebook page Pinda Wale Jatt ਨੂੰ ਵੱਧ ਤੋਂ ਵੱਧ ਫੋਲੋ ਕਰੋ। ਸੋ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।